ਅਸਲਾਮ ਵਾਲੇਕੁਮ ਦੋਸਤੋ, ਸੋ ਮੈਂ ਤੁਹਾਡਾ Gogi Tibbe Wala। ਅਸੀਂ ਅੱਜ ਪਹੁੰਚੇ ਹਾਂ ਪਿੰਡ ਪੰਜਗਰਾਈਆਂ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਕਈ ਵਾਰੀ ਕਹਿੰਦੇ ਹੁੰਦੇ ਨੇ ਵੀ ਰੱਬ ਵੀ ਕਈਆਂ ਦਾ ਵੈਰੀ ਬਣ ਜਾਂਦਾ। ਆਪਾਂ ਆਮ ਜੀ ਗੱਲ ਕਹਿੰਦੇ ਆ ਇਹ ਵੀ ਪ੍ਰਮਾਤਮਾ ਵੀ ਯਾਰ ਉਹਦਾ ਤਾਂ ਰੱਬ ਵੀ ਵੈਰੀ ਬਣ ਗਿਆ। ਸੋ ਮੈਂ ਅੱਜ ਤੁਹਾਨੂੰ ਇੱਕ ਅਜਿਹੀ ਮਾਤਾ ਨੂੰ ਦਿਖਾਉਣ ਜਾ ਰਿਹਾ ਜਿਨ੍ਹਾਂ ਦੇ ਘਰ ਦੇ ਜਿਹੜੇ ਘਰੇਲੂ ਹਾਲਾਤ ਨੇ ਉਹ ਅਤੀ ਮਾੜੇ ਨੇ ਤੇ ਮਾਤਾ ਨੂੰ ਸ਼ੂਗਰ ਹੈ, ਮਾਤਾ ਦੇ ਪੈਰ ਦੇ ਵਿੱਚ ਕੀੜੇ ਪੈ ਚੁੱਕੇ ਆ ਤੇ ਪੈਸੇ ਹੈ ਨਹੀਂ ਗੇ, ਕਿਉਂਕਿ ਮਾਤਾ ਦੇ ਨਾ ਬੇਟਾ ਨਾ ਬੇਟੀ ਹੈ, ਸਿਰਫ ਇੱਕ ਪਤੀ ਤੇ ਪਤਨੀ ਦੋਨੇ ਜਾਣੇ ਨੇ, ਜਿਨ੍ਹਾਂ ਦੀ ਉਮਰ ਲਗਭਗ 70 ਸਾਲ ਦੇ ਅਬਵ ਹੈ, 70 ਸਾਲ ਤੋਂ ਵੱਧ ਵੀ ਹੋ ਸਕਦੀ ਹੈ। ਸੋ ਕੋਈ ਵੀ ਪਰਿਵਾਰ ਦਾ ਸਹਾਰਾ ਨਹੀਂ, ਨਾ ਪਰਿਵਾਰ ਦੇ ਵਿੱਚ ਕੋਈ ਕਮਾਊ ਹੈ, ਤਾਂ ਕਰਕੇ ਮਾਤਾ ਮੰਜੇ ਤੇ ਪਈ ਹੈ। ਮਾਤਾ ਦਾ ਜਿਹੜਾ ਪੈਰ ਹੈ ਉਹ ਡਾਕਟਰਾਂ ਵੱਲੋਂ ਅੱਧਾ ਕੱਟ ਦਿੱਤਾ ਗਿਆ ਤੇ ਲਗਭਗ 1.5 ਮਹੀਨਾ 2 ਮਹੀਨਿਆਂ ਦਾ ਪ੍ਰੋਸੈਸ ਡਾਕਟਰਾਂ ਨੇ ਕਿਹਾ ਵੀ ਠੀਕ ਹੋਣ ਨੂੰ ਲੱਗਣਾ ਹੈ ਤੇ ਉਹਦੇ ਲਈ ਜਿਹੜਾ ਠੀਕ ਹੋਣ ਦੇ ਲਈ ਵੀ ਮਾਤਾ ਨੂੰ ਪੈਸਿਆਂ ਦੀ ਬੜੀ ਜ਼ਰੂਰਤ ਹੈ, ਇਲਾਜ ਦੀ ਬੜੀ ਲੋੜ ਹੈ। ਸੋ ਦੋਸਤੋ ਆਜੋ ਮੈਂ ਤੁਹਾਨੂੰ ਦਿਖਾਉਣਾ ਮਾਤਾ ਮੂਰਤੀ ਕੌਰ ਪਿੰਡ ਫਤਿਹਗੜ੍ਹ ਪੰਜਗਰਾਈਆਂ ਤੋਂ। ਅਸੀਂ ਫਤਿਹਗੜ੍ਹ ਪੰਜਗਰਾਈਆਂ ਪਹੁੰਚੇ ਹਾਂ ਕਿਉਂਕਿ ਮੈਨੂੰ ਵੀ ਲੱਗਦਾ ਹੈ ਇਹ ਗੱਲ ਮੈਂ ਦੇਖੀ ਹੈ ਕਿ ਸ਼ਾਇਦ ਪ੍ਰਮਾਤਮਾ ਨੇ ਵੀ ਇਹਨਾਂ ਨਾਲ ਕੋਈ ਬੈਰ ਕੱਢਿਆ। ਸੋ ਦੋਸਤੋ ਮੈਂ ਬੇਨਤੀ ਕਰੂੰਗਾ ਕਿ ਤੁਹਾਨੂੰ ਦਿਖਾਉਣੇ ਆ, ਵੱਧ ਤੋਂ ਵੱਧ ਇਹਨਾਂ ਪਰਿਵਾਰ ਦੀ ਮਦਦ ਕਰੀਏ ਤਾਂ ਜੋ ਮਾਤਾ ਦਾ ਜਿਹੜਾ ਪੈਰ ਆ ਉਹ ਬਿਲਕੁਲ ਠੀਕ ਹੋ ਜਾਏ, ਮਾਤਾ ਆਪਦਾ ਜਿਹੜਾ ਕਿਰਿਆ ਉਹਨੂੰ ਕਿਉਂਟਣ ਜੋਗੀ ਹੋ ਜਾਏ। ਆਜੋ ਦਿਖਾਉਂਦੇ ਆ ਜੀ ਤੁਹਾਨੂੰ। ਇਹ ਨੇ ਜੀ ਸਾਡੇ ਮਾਤਾ ਮੂਰਤੀ ਕੌਰ, ਇਹ ਇਹਨਾਂ ਦੇ ਪੈਰ ਦੇ ਹਾਲਾਤ ਨੇ। ਮਾਤਾ ਸ਼ੂਗਰ ਦੇ ਮਰੀਜ਼ ਨੇ। ਇਹ ਇਹਨਾਂ ਦੇ ਨਾਲ ਇਹਨਾਂ ਦੇ ਘਰ ਵਾਲੇ ਨੇ। ਇਹ ਦੋਨੇ ਜੀ ਕੋਈ ਵੀ ਕੰਮ ਕਰਨ ਤੋਂ ਅਸਮਰੱਥ ਨੇ। ਕਹਿਣ ਦਾ ਮਤਲਬ ਕੰਮ ਉਮਰ ਹੀ ਇੰਨੀ ਹੋ ਗਈ ਕਿ ਹੁਣ ਕੰਮਕਾਰ ਵੀ ਨਹੀਂ ਕਰਿਆ ਜਾਂਦਾ, ਦਿਹਾੜੀ ਦੱਪੇ ਵੀ ਨਹੀਂ ਜਾਇਆ ਜਾਣਾ। ਸੋ ਦੋਸਤੋ ਮਾਤਾ ਦੇ ਹਾਲਾਤ ਆ ਜਿਹੜੇ ਬਹੁਤ ਮਾੜੇ ਨੇ। ਮਾਤਾ ਦਾ ਪੈਰ ਆ ਬਿਲਕੁਲ ਗਲਿਆ ਹੋਇਆ, ਡਾਕਟਰ ਨੇ ਅੱਧਾ ਪੈਰ ਕੱਟਿਆ। ਸੋ ਡਾਕਟਰ ਕਹਿੰਦੇ ਵੀ ਇਹਨੂੰ ਇਲਾਜ ਦੇ ਲਈ ਇਹਦੇ ਵਿੱਚ ਕੀੜੇ ਵੀ ਪਏ ਹੋਏ ਨੇ, ਸੋ ਇਲਾਜ ਦੇ ਲਈ 1.5 ਮਹੀਨੇ ਦਾ ਸਮਾਂ ਜਿਹੜਾ ਲੱਗਣਾ। ਸੋ ਦੋਸਤੋ ਮੈਂ ਬੇਨਤੀ ਕਰੂੰਗਾ ਦਾਨੀ ਸੱਜਣਾ ਨੂੰ, ਸਮਾਜ ਸੇਵੀ ਸੱਜਣਾ ਨੂੰ, ਸੋ ਜਿਹੜੇ ਵੀ ਪੰਜਾਬ ਦੇ ਦਾਨੀ ਪੁਰਸ਼ ਨੇ ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਮੇਰੇ ਚੈਨਲ ਦੇ ਰਾਹੀਂ ਕਿ ਕਿਰਪਾ ਕਰਕੇ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਜਿਹੜੇ ਇਹ ਬਾਪੂ ਜੀ ਨੇ ਤੇ ਮਾਤਾ ਜੀ ਨੇ ਇਹ ਜਿਹੜੀ ਆਪਣੀ ਆਉਣ ਵਾਲੀ ਜ਼ਿੰਦਗੀ ਆ ਇਹਨੂੰ ਵਧੀਆ ਤਰੀਕੇ ਦੇ ਨਾਲ ਲੰਘਾ ਸਕਣ, ਆਉਣ ਵਾਲੀ ਜ਼ਿੰਦਗੀ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਆਪਣਾ ਗੁਜ਼ਾਰਾ ਕਰ ਸਕਣ। ਸੋ ਬੇਨਤੀ ਕਰਦਾ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਜਿਹੜਾ ਗਰੀਬ ਪਰਿਵਾਰ ਆ ਇਹਦੀ ਮਦਦ ਹੋ ਸਕੇ, ਕਿਉਂਕਿ ਪਰਿਵਾਰ ਦੇ ਜਿਹੜੇ ਮਾਤਾ ਤੇ ਅੰਕਲ ਸਾਡੇ ਸਾਹਮਣੇ ਹੀ ਖੜੇ ਨੇ, ਇਹਨਾਂ ਦੇ ਕੋਈ ਵੀ ਬੇਟਾ ਨਹੀਂ, ਕੋਈ ਵੀ ਬੇਟੀ ਨਹੀਂ, ਦੋਨੇ ਜਾਣੇ ਪਰਿਵਾਰ ਦੇ ਵਿੱਚ ਨੇ ਤੇ ਮਾਤਾ ਦੀ ਹਾਲਤ ਅਤੀ ਤਰਸਯੋਗ ਆ। ਸੋ ਮੈਂ ਬੇਨਤੀ ਕਰਾਂ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਕਿ ਜੇਕਰ ਤੁਸੀਂ ਇਹਨਾਂ ਦੀ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿੱਥੇ ਤੱਕ ਵੀ ਇਹ ਵੀਡੀਓ ਜਾਵੇ ਕੋਈ ਨਾ ਕੋਈ ਐਸਾ ਦਾਨੀ ਪੁਰਸ਼ ਉੱਠੇ ਜਿਹੜਾ ਇਸ ਪਰਿਵਾਰ ਦੀ ਬਾਂਹ ਫੜੇ, ਇਸ ਪਰਿਵਾਰ ਦੀ ਬਾਂਹ ਫੜ ਕੇ ਇਸ ਪਰਿਵਾਰ ਦੀ ਮਦਦ ਕਰੇ। ਇਸ ਪਰਿਵਾਰ ਦਾ ਜਿਹੜਾ ਮੋਬਾਈਲ ਨੰਬਰ ਹੈ, ਕੰਟੈਕਟ ਨੰਬਰ ਹੈ, ਉਹ ਸਕਰੀਨ ਦੇ ਉੱਤੇ ਚੱਲ ਰਿਹਾ ਹੈ। ਤੁਸੀਂ ਖੁਦ ਸਿੱਧੀ ਇਹਨਾਂ ਦੇ ਨਾਲ ਫੋਨ ਦੇ ਉੱਤੇ ਗੱਲ ਕਰਕੇ ਇਹਨਾਂ ਦੀ ਮਦਦ ਕਰ ਸਕਦੇ ਹੋ। ਅਗਰ ਕਿਸੇ ਨੇ ਸਾਡੇ ਰਾਹੀਂ ਵੀ ਮਦਦ ਕਰਨੀ ਹੈ ਤਾਂ ਸਾਨੂੰ ਵੀ ਦੱਸ ਸਕਦੇ ਹੋ, ਅਸੀਂ ਤੁਹਾਡੀ ਮਦਦ ਨੂੰ ਇਹਨਾਂ ਤੱਕ ਪਹੁੰਚਾ ਕੇ ਤੁਹਾਨੂੰ ਵੀਡੀਓ ਵੀਰੇ ਦੁਬਾਰੇ ਪਾਵਾਂਗੇ। ਸੋ ਬੇਨਤੀ ਕਰਦਾ ਇੱਕ ਵਾਰੀ ਹੱਥ ਜੋੜ ਕੇ ਕਿ ਸਾਰੇ ਦੋਸਤਾਂ ਮਿੱਤਰਾਂ ਨੂੰ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਤਾਂ ਜੋ ਇਸ ਪਰਿਵਾਰ ਦੀ ਹੈ ਜਿਹੜੀ ਮਾਲੀ ਮਦਦ ਹੋ ਸਕੇ, ਪਰਿਵਾਰ ਦਾ ਜਿਹੜਾ ਆਉਣ ਵਾਲਾ ਭਵਿੱਖ ਹੈ ਵਧੀਆ ਹੋ ਸਕੇ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।
ਢੱਕ ਦੇ ਬਸ, ਕੋਈ ਗੱਲ ਨਹੀਂ।
ਪੱਟੀ ਕਰ ਦੇ।
ਨਾ, ਉਹ ਐ ਹਜੇ ਬੰਦ ਤੇ ਕੋਈ ਗੱਲ ਨੀ, ਪੱਟੀ ਕਰਾ ਦੇ।
ਕਰ ਦੋ ਹੁਣ ਪੱਟੀ।
ਆਪ ਹੀ ਕਰ ਦਿੰਦੇ ਆ।